ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਦੋਸਤੋ, ਇਹ ਪਿੰਡ ਜਦੋਂ ਆਪਾਂ ਨਵਾਂ ਸ਼ਹਿਰ ਤੋਂ ਰੋਪੜ ਨੂੰ ਜਾਂਦੇ ਆ ਤਾਂ ਉਸ ਰੋਡ ਦੇ ਉੱਪਰ ਹੀ ਆ ਜਾਂਦਾ। ਤੇ ਕਿਸੇ ਨੇ ਵੀ ਆਪਣਾ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਪਹਿਲੇ ਸੂਏ ਤਾਜੀ ਸੂਈ ਵੀ ਜਰਸੀ ਵੱਛੀ ਦਿਖਾਊਂਗਾ, ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ। ਜਿਹਨੂੰ ਪਸੰਦ ਆਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ ਸੋਹਣੀ ਜਰਸੀ ਆ ਵੀਰ ਦੀ ਕਰਮਾਂ ਵਾਲੀ, ਪਹਿਲਾ ਸੂਆ ਸੂਈ ਆ, ਮੂੰਹ ਤੋਂ ਦੋ ਦੰਦ। ਡੇਟ ਮੁਤਾਬਕ ਦੋਸਤੋ ਕੱਲ ਸੂਈ ਆ, ਬਾਈ ਕਹਿੰਦਾ ਜੇਰ ਪੈ ਗਈ, ਕੰਮ ਡਨ। ਕੱਲ ਦੀ ਸੂਈ, ਥੱਲੇ ਅੱਠ ਨੌਂ ਕਿਲੋ ਬੋਲਾ ਬਾਈ ਕਹਿੰਦਾ ਇਸ ਟਾਈਮ ਥੱਲੇ ਤਿਆਰ ਆ। ਬੱਚਾ ਮਗਰ ਵੱਛੀ ਡੈਨਮਾਰਕ ਦੀ ਚਾਲੀ ਇੱਕ ਛਿਆਲੀ ਦੀ। ਵੈੜ ਬਹੁਤ ਸੋਹਣੀ ਆ ਦੋਸਤੋ, ਬੂਥੀ ਬਾਤੀ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਜਰਸੀ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਥਣ ਸੋਹਣੇ ਚਾਰੇ ਹੱਥੀ ਚਵਾਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼, ਪੈਟ ਪੁੜਾ ਸੋਹਣਾ ਚੌੜਾ, ਹਾਈਟ ਵਾਈਜ਼ ਦੋਸਤੋ ਦਰਮਿਆਨੇ ਜਿਹੇ ਕੱਦ ਕਾਠ ਦੀ ਆ। ਬੱਚਾ ਮਗਰ ਵੱਛੀ ਹੈ ਜਰਸੀ। ਜੇ ਕੋਈ ਸੇਵਾ ਸੰਭਾਲ ਗੌਰ ਚੰਗੀ ਕਰਦਾ, ਆਉਣ ਵਾਲੇ ਟਾਈਮ 'ਚ ਚੰਗੀ ਵੈੜ ਘਰੇ ਤਿਆਰ ਹੋ ਜੂ। ਪਿਓਰ ਜਰਸੀ ਵੱਛੀ ਆ ਮਗਰ, ਛੋਟੇ ਜਿਹੇ ਕੰਨ ਦੀ ਬੋਦੀ ਵਾਲੀ ਜਰਸੀ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਤੇਰਾਂ ਚੌਦਾਂ ਕਿਲੋ ਖੁੱਲਾ ਬੜਾ ਆਰਾਮ ਨਾਲ ਪਿਆ ਜੂ। ਇੱਕ ਨੰਬਰ ਵੱਛੀ ਦਾ ਪ੍ਰਾਈਸ ਬਾਈ ਨੇ ਰੱਖਿਆ ਹੋਇਆ ਸੰਤਾਲੀ ਹਜ਼ਾਰ ਰੁਪਈਆ, ਉਹ ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ ਤੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।